ਹਾਂਜੀ ਗਾਇਸ, ਕਿਵੇਂ ਸਾਰੇ ਜਾਣੇ? ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਅਸੀਂ ਸਵਾਗਤ ਕਰਦੇ ਹਾਂ ਸਾਡੇ YouTube channel ਤੇ, ਜਿਹਦਾ ਨਾਮ ਹੈਗਾ Gurmeet and Kamal vlogs। ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ, ਤੇ ਬਾਕੀ ਇਸ ਵੀਡੀਓ ਨੂੰ, ਇਸ ਬਲੌਗ ਨੂੰ ਐਂਡ ਤੱਕ ਦੇਖਿਓ। ਤੇ ਬਾਕੀ ਮੈਂ ਤੁਹਾਨੂੰ ਦੱਸ ਦਵਾਂ ਕਿ ਅਸੀਂ ਬਲੌਗ ਕਿਉਂ ਨਹੀਂ ਬਣਾ ਰਹੇ ਹੈਗੇ, ਹਨਾ, ਮਤਲਬ ਕਿ ਅਸੀਂ ਕਿਹਾ ਸੀ ਕੰਟੀਨਿਊ ਕਰਾਂਗੇ। ਉਹਦਾ ਮੇਨ ਕਾਰਨ ਇਹੀ ਹੈਗਾ ਕਿ ਟਾਈਮ ਨਹੀਂ ਮਿਲ ਰਿਹਾ ਇੱਕ ਤਾਂ, ਹਨਾ, ਵੀ ਬਲੌਗ ਕਰਨ ਦਾ, ਕਿਉਂਕਿ ਬੈਕ ਟੂ ਬੈਕ ਸਾਡੇ ਜਿਹੜੇ ਇਵੈਂਟ ਨੇ ਹੋ ਰਹੇ ਨੇਗੇ। ਪਹਿਲਾਂ ਤਾਂ ਮੈਂ ਵਿੱਚ ਦੀ ਟਾਈਮ ਫਟਾਫਟ ਕੱਢ ਕੇ ਬਣਾ ਲੈਂਦੀ ਸੀਗੀ ਵੀਡੀਓ ਤੇ, ਪਰ ਹੁਣ ਕੁਝ ਇਦਾਂ ਦਾ ਹੋ ਰਿਹਾ ਕਿ ਬੈਕ ਟੂ ਬੈਕ ਹੋਣ ਕਰਕੇ ਨਾ ਬਿਲਕੁਲ ਟਾਈਮ ਨਹੀਂ ਮਿਲ ਰਿਹਾ, ਖੁਦ ਲਈ ਵੀ ਟਾਈਮ ਨਹੀਂ ਮਿਲ ਰਿਹਾ ਹੈਗਾ। ਤੇ ਸੋ ਇਸ ਕਰਕੇ ਨਹੀਂ ਬਣਾ ਰਹੇ ਹੈਗੇ ਬਲੌਗ, ਤੇ ਇੰਸਟਾਗ੍ਰਾਮ ਤੇ ਵੀਡੀਓ ਥੋੜੀ ਆਪਾਂ ਘੱਟ ਹਲੇ ਪਾ ਰਹੇ ਹਾਂਗੇ, ਹਨਾ। ਬਸ ਉਹੀ ਚੱਕਰ ਆ ਕਿ ਕੰਮ ਕਰਕੇ, ਚਲੋ ਨਾ ਵਾਹਿਗੁਰੂ ਜੀ ਇਦਾਂ ਹੀ ਬਰਕਤਾਂ ਦਿੰਦਾ ਰਵੇ, ਕੰਮ ਦਿੰਦਾ ਰਵੇ। ਤੇ ਬਾਕੀ ਹੁਣ ਅੱਜ ਆਪਾਂ ਬਲੌਗ ਬਣਾ ਰਹੇ ਹਾਂ, ਅੱਜ ਹੈਗਾ ਸੰਡੇ ਤੇ ਗੁਰਮੀਤ ਆਲਰੇਡੀ ਜਾ ਚੁੱਕੇ ਨੇ ਕੰਮ ਤੇ। ਤੇ ਬਾਕੀ ਜਿਹੜੇ ਨਵੇਂ ਮੈਨੂੰ ਦੇਖ ਰਹੇ ਨੇ ਉਹਨਾਂ ਨੂੰ ਮੈਂ ਦੱਸ ਦਵਾਂ ਕਿ ਸਾਡਾ MALAYSIA ਦੇ ਵਿੱਚ ਗੋਲਗੱਪਿਆਂ ਦਾ ਕੰਮ ਆਗਾ, ਤੇ ਅਸੀਂ ਦੋਨੋਂ ਹਸਬੈਂਡ ਵਾਈਫ ਕਰਦੇ ਆਂਗੇ ਕੰਮ। ਤੇ ਹੁਣ ਮੈਂ ਜਾਊਂਗੀ ਗੁਰਮੀਤ ਕੋਲੇ, ਇਹ ਦੁਕਾਨ ਤੇ ਨੇਗੇ, ਤੇ ਮੈਂ ਹੁਣ ਜਾਊਂਗੀ ਸਮਾਨ ਲੈ ਕੇ, ਕਿਉਂਕਿ ਮੈਂ ਘਰ ਦਾ ਸਾਰਾ ਕੰਮ ਕਰ ਨਿਬੇੜਿਆ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਹੁਣ ਮੇਰੀ ਇੱਕ ਲਾਸਟ ਵਾਲਾ ਕੰਮ ਰਹਿੰਦਾ ਵਾ, ਮੇਰੀ ਮਸ਼ੀਨ ਲਾਈ ਹੋਈ ਕੱਪੜੇ ਧੋਣ ਲਈ, ਤੇ ਕੱਪੜੇ ਵਗੈਰਾ ਪਾ ਕੇ ਫਿਰ ਮੈਂ ਜਾਊਂਗੀ ਗੁਰਮੀਤ ਕੋਲੇ ਬਾਕੀ ਦਾ ਸਮਾਨ ਲੈ ਕੇ ਦੁਕਾਨ ਦਾ। ਤੇ ਆਪਾਂ ਅੱਜ ਤੁਹਾਡੇ ਨਾਲ ਕਰਾਂਗੇ ਬਹੁਤ ਸਾਰੀਆਂ ਗੱਲਾਂ, ਤੇ ਤੁਹਾਨੂੰ ਗੁਰਮੀਤ ਨਾਲ ਮਿਲਾਉਂਦੇ ਆਂਗੇ। ਤੇ ਇੱਕ ਬਹੁਤ ਸਾਰੇ ਕੁਐਸਚਨ ਆ ਰਹੇ ਨੇਗੇ ਕਿਊ ਮਤਲਬ ਕਿ ਇੱਕ ਆਪਾਂ Q&A blog ਵੀ ਬਣਾਵਾਂਗੇ ਅੱਡ ਤੋਂ, ਬਹੁਤ ਕੁਝ ਪੁੱਛ ਰਹੇ ਨੇ ਸਾਨੂੰ MALAYSIA ਬਾਰੇ, ਸਾਡੇ ਖੁਦ ਦੇ ਬਾਰੇ। ਤੇ ਉਹਦੇ ਲਈ ਸਾਨੂੰ ਚਾਹੀਦਾ ਵਾ ਕਿ ਅਸੀਂ, ਮੈਂ ਤੇ ਗੁਰਮੀਤ ਇੱਕ ਜਗ੍ਹਾ ਤੇ ਬੈਠ ਕੇ ਪ੍ਰੋਪਰ ਤੁਹਾਡੇ ਨਾਲ ਗੱਲ ਕਰ ਸਕੀਏ, ਇੱਕ ਪ੍ਰੋਪਰ ਮਤਲਬ ਬਲੌਗ ਬਣਾ ਸਕੀਏ। ਸੋ ਉਹਦੇ ਲਈ ਅਸੀਂ ਦੇਖਦੇ ਆਂਗੇ ਵੀ ਅਸੀਂ ਕਦੋਂ ਬਲੌਗ ਬਣਾਉਂਦੇ ਆਂਗੇ, ਹਨਾ, ਮਤਲਬ ਕਦੋਂ Q&A blog ਕਰਾਂਗੇ। ਉਹ ਬਹੁਤ ਜ਼ਰੂਰੀ ਆ, ਉਹਦੇ ਨਾਲ ਤੁਸੀਂ ਸਾਨੂੰ ਮਤਲਬ ਜ਼ਿਆਦਾ ਰਿਲੇਟ ਕਰੋਗੇ ਸਾਡੇ ਨਾਲ, ਤੁਹਾਨੂੰ ਸਾਡੇ ਬਾਰੇ ਕੁਝ ਜਾਣਨ ਨੂੰ ਮਿਲੂਗਾ। ਬਾਕੀ ਜਿਹੜੇ ਤੁਸੀਂ ਸਾਡੇ ਤੋਂ ਸਵਾਲ ਪੁੱਛਦੇ, ਅਸੀਂ ਆਪਣੇ ਐਕਸਪੀਰੀਅੰਸ ਬੇਸ ਤੇ ਤੁਹਾਨੂੰ ਉਹ ਦੱਸਾਂਗੇ, ਤੇ ਤੁਹਾਨੂੰ ਵੀ ਕੁਝ ਥੋੜਾ ਬਹੁਤਾ ਸਾਡੇ ਤੋਂ ਜੇ ਸਿੱਖਣ ਨੂੰ ਮਿਲ ਜਾਵੇ ਤਾਂ ਬਹੁਤ ਵੱਡੀ ਗੱਲ ਆ। ਤੇ ਇਦਾਂ ਹਨਾ, ਠੀਕ ਆ। ਤੇ ਬਾਕੀ ਹੁਣ ਆਪਾਂ ਗੁਰਮੀਤ ਕੋਲ ਚੱਲਦੇ ਆਂਗੇ, ਆਪਾਂ ਦੇਖਦੇ ਹਾਂ ਉਹ ਕੀ ਕਰਦੇ ਨੇਗੇ, ਤੇ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ।
ਤੇ ਕਮਲ ਆ ਗਈ ਹੈ ਜੀ, ਫਿਰ ਹੁਣ ਦੇਖੋ ਪਾਣੀ ਪੀਣ ਲੱਗੀ ਹੈ ਕਮਲ।
ਗਰਮੀ ਵਾਲੀ ਆ MALAYSIA 'ਚ, ਬਹੁਤ ਗਰਮੀ ਆ ਜੀ ਸੱਚੀ।
ਗਰਮੀ ਤਾਂ ਬਹੁਤ ਆ ਜ਼ਿਆਦਾ।
ਵੀ ਕੁਛ ਐ ਨਹੀਂ ਹੈਗਾ ਬੰਦਾ ਵੀ ਚੱਜ ਨਾਲ ਵਧੀਆ ਕੱਪੜੇ ਪਾ ਕੇ ਜਾਂ ਮਤਲਬ ਮੇਕਅਪ ਕਰਕੇ ਐ ਨਹੀਂ ਆਪਾਂ ਕੰਮ ਕਰ ਸਕਦੇ, ਕਿਉਂਕਿ ਸਾਡਾ ਕੰਮ ਇਦਾਂ ਦਾ ਹਨਾ, ਮਤਲਬ ਆਪਣਾ। ਤੇ ਇਹ ਕੰਮ ਦੇ ਵਿੱਚ ਤਾਂ ਬਸ ਸਿੰਪਲ ਜਿਹੀ, ਬਸ ਨਾਰਮਲ ਕੱਪੜਿਆਂ 'ਚ, ਕੰਫਰਟੇਬਲ ਕੱਪੜਿਆਂ 'ਚ ਕੰਮ ਕਰ ਸਕਦੇ ਆ, ਨਹੀਂ ਬਹੁਤ ਔਖਾ ਵਾ। ਪਾਣੀ ਪੀਣਾ ਤੁਸੀਂ?
ਤੇ ਗਰਮੀ ਬਹੁਤ ਜ਼ਿਆਦਾ, ਤਾਂ ਤਾਂ ਮੈਂ ਬੋਤਲ ਖਤਮ ਕਰਤੀ।
ਪਾਣੀ ਪੀਣਾ? ਸਾਰੇ ਪੀ ਗਏ ਤੁਸੀਂ ਪਾਣੀ?
ਹੋਰ ਪਾਣੀ ਪੀਓ ਵੱਧ ਤੋਂ ਵੱਧ, ਗਰਮੀ ਬਹੁਤ ਜ਼ਿਆਦਾ।
ਮੀਂਹ ਵੀ ਥੋੜਾ ਪਿਆ ਜਦੋਂ ਧਰਤੀ ਜਦੀ ਸੁੱਕ ਗਈ ਹੈਗੀ,
ਤੇ ਮੀਂਹ ਥੋੜਾ ਜਿਹਾ ਪਿਆ ਸੀਗਾ ਤੇ ਦੇਖੋ ਮਾੜਾ ਜਿਹਾ ਪਿਆ ਸੀ।
ਤੇ ਨਾ ਸੁੱਕ ਜਾਂਦਾ ਵਾ, ਤਾਂ ਦੇਖਦਾ।
ਹਾਂ, ਤੇ ਚਲੋ ਕੋਈ ਨਾ,
ਤੇ ਬਾਕੀ ਉਹ ਪੁੱਛ ਰਹੇ ਨੇ ਆਪਾਂ ਨੂੰ, ਇੰਨੇ Q&A ਆ ਰਹੇ ਨੇ, ਸਾਰਿਆਂ ਨੇ ਪੁੱਛ ਰਹੇ ਨੇ ਜੀ ਤੁਸੀਂ ਮਤਲਬ Q&A ਨਹੀਂ, ਆਈ ਮੀਨ ਕੁਐਸਚਨ ਪੁੱਛ ਰਹੇ ਨੇ ਲੋਕ, ਆਪਣੇ ਬਾਰੇ ਪੁੱਛ ਰਹੇ ਨੇ ਕੁਛ, ਉਹ ਜਾਣਨਾ ਚਾਹੁੰਦੇ MALAYSIA ਬਾਰੇ। ਤੇ ਮੈਂ ਇਹਨਾਂ ਨੂੰ ਉਹੀ ਦੱਸ ਕੇ ਹਟੀ ਕਿ ਆਪਾਂ ਉਹਦੇ ਲਈ ਇੱਕ ਸਪੈਸ਼ਲ ਨਾ ਵੀ ਆਪਾਂ ਦੋਨੋਂ ਬਹਿ ਕੇ ਬਲੌਗ ਬਣਾਵਾਂਗੇ ਕਿ ਤਾਂ ਕਿ ਪ੍ਰੋਪਰ ਗੱਲਬਾਤ ਹੋ ਸਕੇ। ਤੇ ਉਹੀ ਮੈਂ ਦੱਸ ਕੇ ਆਈ ਹਾਂ, ਤੁਹਾਨੂੰ ਦੱਸਦੀ ਪਈ ਹਾਂ, ਉਹਨਾਂ ਨੂੰ ਦੱਸਤਾ।
ਕੋਈ ਨਾ ਕੋਈ ਨਾ ਬਣਾਵਾਂਗੇ ਬਣਾਵਾਂਗੇ।
ਤੇ ਆਹ ਆਪਣੀ ਦੁਕਾਨ ਨਾ ਦੇਖੋ, ਅੱਜ ਤੁਹਾਨੂੰ ਦੁਕਾਨ ਦਿਖਾਉਣੇ ਆਪਣੀ। ਅੱਜ ਮੈਂ ਦਿਖਾਵਾਂ ਤੁਹਾਨੂੰ ਦੁਕਾਨ।
ਤੇ ਕਸਟਮਰ ਤੇ ਆਪਣੀ ਦੁਕਾਨ ਆ ਗਾਇਸ। ਦੁਕਾਨ ਮਤਲਬ ਆਪਾਂ ਇੱਕ ਛੋਟਾ ਜਿਹਾ ਟੇਬਲ ਲਾ ਕੇ ਉੱਤੇ ਆਪਣੀ ਪਾਣੀ ਪੂਰੀ ਆਪਾਂ ਸੇਲ ਕਰਦੇ ਆਂਗੇ। ਇਹਦੇ 'ਚ ਗੋਲ ਗੱਪੇ ਆ, ਇਹਦੇ 'ਚ ਪਾਣੀ ਹੈਗਾ, ਇਹਦੇ 'ਚ ਵੀ ਪਾਣੀ ਆ, ਇਹਦੇ 'ਚ ਚਟਣੀਆਂ ਨੇਗੀਆਂ, ਇੱਧਰ ਆਲੂ ਪਿਆਜ਼ ਆ, ਦੇਖੋ ਆਲੂ ਪਿਆਜ਼। ਤੇ ਹੁਣ ਆਹ ਆਪਣਾ ਦੇਖੋ ਆਹ ਵਾਲੇ ਪੱਤੇ ਜਿੰਨਾਂ 'ਚ ਆਪਾਂ ਗੋਲ ਗੱਪੇ ਖਿਲਾਉਂਦੇ ਹੁੰਦੇ ਆ। ਹੁਣ ਤੁਸੀਂ ਕਹਿਣਾ ਇਹਦੇ 'ਚ ਕੀ ਨਵਾਂ, ਜਿਹੜਾ ਕੋਈ ਇੰਡੀਆ ਤੋਂ ਦੇਖ ਰਿਹਾ ਵਾ, ਇਹਦੇ ਲਈ ਇਹਦੇ 'ਚ ਇਹ ਨਵਾਂ ਵਾ ਕਿ ਇੱਥੇ ਜ਼ਿਆਦਾਤਰ ਇੱਦਾਂ ਬਣਾ ਕੇ ਦਿੰਦੇ ਆ ਇਕੱਠੇ ਪੀਸ ਰੱਖ ਕੇ। ਤੇ ਆਪਣੀ ਪਹਿਲੀ ਦੁਕਾਨ ਆ ਜਿੱਥੇ ਆਪਾਂ ਇੱਦਾਂ ਦਿੰਦੇ ਆਂਗੇ ਵਨ ਬਾਏ ਵਨ ਕਰਕੇ, ਅਨਲੈਸ ਕਿ ਕੋਈ ਕਹਿ ਦੇਵੇ ਕਿ ਨਹੀਂ ਨਹੀਂ ਸਾਨੂੰ ਤਾਂ ਇਕੱਠੇ ਚਾਹੀਦੇ, ਜਿਵੇਂ ਕਿ ਜਿਹਨਾਂ ਨੂੰ ਨਹੀਂ ਪਤਾ ਨਾ ਇੱਧਰਲੇ ਨੇ MALAYSIA ਵਾਲੇ, ਫਿਰ ਉਹਨਾਂ ਨੂੰ ਇੱਦਾਂ ਬਣਾ ਕੇ ਦੇ ਦੇਈਦੇ ਆ। ਜ਼ਿਆਦਾਤਰ ਆਪਣੇ ਜਿਹੜੇ ਇੰਡੀਅਨਸ ਨੇ ਉਹਨਾਂ ਨੂੰ ਇਹਦੇ ਵਿੱਚ ਵਨ ਬਾਏ ਵਨ ਕਰਕੇ। ਤੇ ਲਾਸਟ ਦੇ ਵਿੱਚ ਅਸੀਂ ਸੁੱਕੇ ਵਾਲਾ ਜਿਹੜਾ ਮਸਾਲਾ ਪੂਰੀ ਕਹਿ ਦਿੰਦੇ ਜਾਂ ਪਾਪੜੀ ਕਹਿ ਦਿੰਦੇ, ਅਸੀਂ ਉਹ ਵੀ ਦਿੰਦੇ ਹੁੰਦੇ ਆਂਗੇ। ਠੀਕ ਹੈ ਜੀ। ਤੇ ਆਹ ਹੈਗੀ ਦੁਕਾਨ, ਐਡੀ ਕੁ ਲੈ ਇੰਨਾ ਕੁ ਟੇਬਲ ਆ, ਅਸੀਂ ਇੰਨੇ ਕੁ ਜੀ, ਸਾਨੂੰ 7 ਸਾਲ ਹੋ ਗਏ ਕੰਮ ਕਰਦਿਆਂ ਨੂੰ। ਤੁਸੀਂ ਪੁੱਛਦੇ ਸੀ ਸਾਨੂੰ ਕਿੰਨਾ ਟਾਈਮ ਹੋ ਗਿਆ, ਅਸੀਂ 2017 ਚ ਓਪਨ ਕੀਤੀ ਸੀਗੀ ਆਪਣੀ ਇਹ ਸਟਾਲ, ਤੇ ਹੁਣ 2025 ਚੜ੍ਹ ਗਿਆ ਵਾ। ਤੇ ਦੇਖ ਲਓ ਹੁਣ ਤੁਸੀਂ 7 ਕੁ ਸਾਲ ਹੋ ਗਏ ਹੋਣੇ, ਮੈਨੂੰ ਲੱਗਦਾ ਜ਼ਿਆਦਾ ਹੋ ਗਏ ਹੋਣਾ 7 ਸਾਲ। ਤੇ ਇੰਨਾ ਹੀ ਆ। ਇੱਥੇ ਹੁਣ ਅਸੀਂ ਰਵਾਂਗੇ ਰਾਤ ਦੇ 11 ਵਜੇ ਤੱਕ, 10:30 11 ਵਜੇ ਤੱਕ। ਤੇ ਬਾਕੀ ਤੁਹਾਨੂੰ ਹੌਲੀ ਹੌਲੀ ਆਪਾਂ ਮਿਲਦੇ ਰਵਾਂਗੇ, ਠੀਕ ਆ। ਹੁਣ ਹੋਰ ਕਲਿੱਪ 'ਚ ਮਿਲਦੇ ਹਾਂ। ਹੁਣ ਥੋੜਾ ਜਿਹਾ ਪਿਆ ਮੀਂਹ, ਤੇ ਇੱਧਰ ਹੈਗੇ ਨੇ ਗੁਰਮੀਤ, ਇਹਨਾਂ ਕੋਲੇ ਕਸਟਮਰ ਆ ਗਏ ਆ। ਤੇ ਹੁਣ ਥੋੜੀ ਜਿਹੀ ਸ਼ਾਂਤੀ ਆਈ ਹੈਗੀ, ਨਹੀਂ ਤਾਂ ਇੰਨੀ ਗਰਮੀ ਸੀਗੀ, ਬੁਰਾ ਹਾਲ ਹੋਇਆ ਪਿਆ ਸੀਗਾ। ਤੇ ਹੁਣ ਠੀਕ ਲੱਗ ਰਿਹਾ ਥੋੜਾ ਜਿਹਾ। ਤੇ ਇਹਨਾਂ ਕੋਲੇ ਹੈਗੇ ਨੇ ਗਾਹਕ। ਤੇ ਦੱਸੋ ਇਹ ਦਿੰਦਾ ਕਰੋ, ਕੋਈ ਗੱਲ ਨਹੀਂ, ਹੱਸ ਲਓ ਹੱਸ ਲਓ, ਮੇਰੇ ਤੇ ਹੱਸਦੇ ਆ ਕੇ ਦੇਖ ਲਓ ਗਾਇਸ।
ਬੁਰਸ਼ ਕਰਦੀ ਆ।
ਲੈ ਦੱਸ, ਚੰਗੀ ਤਰ੍ਹਾਂ ਹੀ ਸਾਫ਼ ਕਰਨੇ ਹੁਣ ਦਾ ਹੁੰਦਾ ਆਪਣੇ ਤੇ ਚੰਗੀ ਤਰ੍ਹਾਂ ਬਰਸ਼ ਉਹੀ ਤਾਂ ਹੁੰਦਾ ਵੀ ਸਾਫ਼ ਕਰੋ ਚੰਗੀ ਤਰ੍ਹਾਂ, ਵੱਤ ਆਉਣ ਲੱਗ ਜਾਂਦੇ ਨੇ। ਇਹਦੇ ਚ ਕੀ ਆ,
ਉਹ ਗੁਆਂਢੀਆਂ ਦੇ ਵੀ ਬੈਠ ਕੇ ਉਲਟੀਆਂ ਲਾ ਦਿੰਦੇ ਆ।
ਮੇਰਾ ਵਿਆਹ ਕਢਾਈ ਜਾਂਦੇ, ਦੇਖ ਲਓ ਬੈਠੇ ਦੱਸ ਲਾਈ ਹੈਗੀ। ਹਾਂਜੀ ਗਾਇਜ਼, ਟਾਈਮ ਹੋ ਗਿਆ ਜੀ 8:13 ਤੇ 10 10:30 ਤੱਕ ਆਪਾਂ ਹਲੇ ਹੈਗੇ ਦੁਕਾਨ ਤੇ। ਤੇ ਹੁਣ ਆਪਾਂ ਕੱਲ੍ਹ ਨੂੰ ਹੈਗੀ ਆਪਾਂ ਨੂੰ ਛੁੱਟੀ, ਤੁਹਾਨੂੰ ਬੁਲਾ ਰਹੇ ਨੇ ਇੱਧਰ, ਅੰਕਲ ਬੁਲਾ ਰਹੇ ਨੇ।
ਤੇ ਮੇਰੇ
ਚਲੋ ਜੀ, ਤੇ ਕੱਲ੍ਹ ਨੂੰ ਆਪਾਂ ਨੂੰ ਹੈਗੀ ਛੁੱਟੀ, ਮੰਡੇ ਹੈਗਾ। ਤੇ ਗੁਰਮੀਤ ਵੈਸੇ ਕਹਿ ਰਹੇ ਨੇ ਵੀ ਮੈਂ ਨਹੀਂ ਕਰਨੀ, ਪਰ ਮੈਂ ਕਰਵਾਉਂਗੀ ਕਿਉਂਕਿ ਵੈਸੇ ਸਾਡੀ ਹੁੰਦੀ ਹੋਈ ਹੈਗੀ ਛੁੱਟੀ। ਤੇ ਕੀ ਹੋ ਗਿਆ, ਕੀ ਕਹਿ ਰਹੇ ਨੇ? ਚੀਨਾ
ਉਹ ਰੋਟੀ ਲੱਗਣ।
ਚਲੋ ਲਿਆਓ, ਕੋਈ ਗੱਲ ਨਹੀਂ। ਬਾਕੀ ਉਹਨੇ ਬਲੌਗ ਕਰਨਾ, ਠੀਕ ਆ? ਆਪਾਂ ਸਾਰੇ ਸਵਾਲਾਂ ਦੇ ਜਵਾਬ ਦੇਣੇ ਸਾਰਿਆਂ ਦੇ।
ਓਕੇ।
ਡਨ,
ਡਨ।
ਠੀਕ ਆ ਜੀ। ਤੇ ਬਾਕੀ ਹੁਣ ਕਸਟਮਰ ਸੀਗੇ, ਹੁਣੀ ਹੁਣੀ ਗਏ ਨੇਗੇ। ਤੇ ਤੁਸੀਂ ਹੁਣ ਗੁਰਮੀਤ ਜਾਣਗੇ ਹੁਣ ਉਹ ਇੱਧਰ ਚੀਨੇ ਦੀ ਦੁਕਾਨ ਜਿੱਥੋਂ ਅਸੀਂ ਮੋਬਾਈਲ ਆਪਣੇ ਰੀਚਾਰਜ ਕਰਾਉਂਦੇ ਹੈਗੇ, ਤੇ ਹੁਣ ਇਹ ਜਾਣਗੇ, ਉਹਨਾਂ ਦਾ ਖਾਣਾ ਲੈਣ ਲਈ ਆਰਡਰ ਦਿੱਤਾ ਹੋਇਆ, ਰਸੀਦ ਦਿੱਤੀ ਹੈ, ਇਹ ਹੀ ਲਿਆਉਂਦੇ ਹੁੰਦੇ ਨੇ। ਤੇ ਮੈਂ ਇੱਥੇ ਰਹੂੰਗੀ ਦੁਕਾਨ ਤੇ। ਤੇ ਬਾਕੀ ਆਪਾਂ ਮਿਲਦੇ ਹਾਂ ਤੁਹਾਨੂੰ ਥੋੜੀ ਜਿਹੀ ਦੇਰ 'ਚ। ਲਓ ਜੀ ਗਾਇਜ਼, ਆਪਾਂ ਹੁਣ ਪਾਣੀ ਭਰ ਕੇ ਰੱਖ ਲਈ ਬਾਲਟੀ, ਇਹਦੇ ਨਾਲ ਆਪਾਂ ਧੋਵਾਂਗੇ ਆਪਣੀ ਸਾਰੀ ਦੁਕਾਨ ਜਾਂਦੇ ਹੋਏ।
ਆ ਦੇਖੋ ਕਿੰਨੇ ਗੰਦਾ ਹੋਇਆ ਪਿਆ, ਸਾਰਾ ਸਾਫ਼ ਕਰਨਾ ਕਿ ਕੱਲ੍ਹ ਨੂੰ ਆਪਾਂ ਨੂੰ ਛੁੱਟੀ ਹੈਗੀ। ਇਧਰ ਦੇਖੋ ਕਿੰਨਾ ਖਲਾਰਾ ਪਿਆ ਪਿਆ ਵਾ। ਚੰਗੀ ਤਰ੍ਹਾਂ ਸਾਫ਼ ਕਰਾਂਗੇ ਆਪਾਂ ਦੁਕਾਨ ਨੂੰ ਤੇ ਕੱਲ੍ਹ ਨੂੰ ਆਪਾਂ ਹੈਗੀ ਛੁੱਟੀ। ਸੋ ਦੇਖਦੇ ਹਾਂ ਕੱਲ੍ਹ ਨੂੰ ਆਪਾਂ ਕੀ ਕਰਦੇ ਆਂਗੇ। ਤੇ 9:30 ਹੋ ਗਏ ਆ ਤੇ 10 ਕੁ ਵਜੇ ਤੱਕ ਆਪਾਂ ਵੇਟ ਕਰਦੇ ਆਂਗੇ, ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਦੁਕਾਨ ਕਲੋਜ਼।
Kalau ada uang, saya masuk kadang-kadang lu
ਆ ਉਹ ਜਿੰਨਾ ਜੀ ਰੋਟੀ ਲੱਗੀ ਸੀਗੀ, ਜਿਹਨੇ recharge ਕਰਦਾ ਹੁੰਦਾ ਮੋਬਾਈਲਾਂ ਦੇ ਆਪਣੇ। ਦੇਖ ਦੇਖੀ ਇੱਧਰ ਝਾਕਦਾ ਕਾਲਾ ਕਾਲਾ।
Nampak ada? Ini sudah.
ਲਓ ਜੀ ਗਾਇਸ, ਟਾਈਮ ਹੋ ਗਿਆ ਵਾ ਦੁਕਾਨ ਬੰਦ ਕਰਨ ਦਾ। ਆਈ ਮੀਨ ਦੁਕਾਨ ਅਸੀਂ ਬੰਦ ਕਰਤੀ ਆਲਰੇਡੀ ਤੇ ਹੁਣ ਅਸੀਂ ਸਫਾਈ ਕਰਾਂਗੇ ਕਿਉਂਕਿ ਕੱਲ੍ਹ ਨੂੰ ਛੁੱਟੀ ਹੈ। ਬਾਕੀ ਤੁਹਾਨੂੰ ਪਤਾ ਹੀ ਮੀਂਹ ਮੂੰਹ ਕਰਕੇ ਥੋੜ੍ਹਾ ਜਿਹਾ ਗੰਦ ਜਿਹਾ ਜ਼ਿਆਦਾ ਪੈ ਜਾਂਦਾ ਵਾ। ਤੇ ਇੱਧਰ ਉਹ ਆਂਟੀ ਹੈ ਵਿਚਾਰੀ, ਇੱਥੇ ਸੌਂਦੇ ਨੇਗੇ। ਤੇ ਬਾਕੀ ਹੁਣ ਇੱਕ ਜਣਾ ਵੀਡੀਓ ਬਣਾਊਗਾ। ਅਗਰ ਇੱਧਰ ਦੇਖੋ, ਗੁਰਮੀਤ ਤਾਂ ਬਿਜੀ ਹੈ, ਗੱਲ ਨਹੀਂ ਕਰ ਰਹੇ ਤੁਹਾਡੇ ਨਾਲ।
ਹਾਂ।
ਗੱਲ ਕਰ ਲਓ ਨਾ, ਵਲੌਗ ਚੱਲ ਰਿਹਾ ਆਪਣਾ।
ਹਾਂਜੀ ਹਾਂਜੀ, ਬਸ ਮੈਂ ਮੋਪ ਲਾ ਦਿਆਂ, ਸਫਾਈ ਕਰ ਦਿਆਂ।
ਤੇ ਬਾਕੀ
ਬਸ ਸਵੇਰੇ ਫਿਰ ਬੰਦਾ ਔਖਾ ਹੋ ਜਾਂਦਾ, ਉਹਨਾਂ ਦੁਕਾਨ ਖੋਲ੍ਹਣੀ ਹੁੰਦੀ ਹੈ।
ਹਾਂ, ਅਸੀਂ ਪਹਿਲਾਂ ਹੀ ਪਾਣੀ ਭਰ ਕੇ ਰੱਖ ਲਈਦਾ ਸਾਫ਼ ਕਰਨ ਦੇ ਲਈ। ਹੁਣ ਆਪਾਂ ਕਰੀਏ ਦੁਕਾਨ ਸਾਫ਼ ਚੰਗੀ ਤਰ੍ਹਾਂ ਤੇ ਫਿਰ ਇੱਕ ਬੰਦਾ ਕੈਮਰਾ ਫੜੂਗਾ, ਵੀਡੀਓ ਬਣਾਊਗਾ ਤੇ ਦੂਜਾ ਬੰਦਾ ਕੰਮ ਕਰ ਸਕਦਾ। ਜ਼ਿਆਦਾਤਰ ਮੈਂ ਲਾਉਂਦੀ ਹੁੰਦੀ ਆ, ਕਲੀਨ ਕਰਦੀ ਹੁੰਦੀ ਆ, ਅੱਜ ਗੁਰਮੀਤ ਕਰ ਰਹੇ ਨੇਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਘਰ। ਬਸ ਆਲਰੇਡੀ ਸਮਾਨ ਸਾਰਾ ਪੈਕ ਆ, ਮੋਪ ਵੀ ਬਸ ਲਾ ਦੇਣਾ, ਧੋ ਦੇਣਾ ਚੰਗੀ ਤਰ੍ਹਾਂ ਤੇ ਫਿਰ ਆਪਾਂ ਚੱਲਦੇ ਹਾਂ। ਲਓ ਜੀ ਗਾਇਜ਼, ਕਰਤੀ ਸਾਰੀ ਦੁਕਾਨ ਸਾਫ਼ ਚੰਗੀ ਤਰ੍ਹਾਂ। ਤੇ ਇੱਧਰ ਆਂਟੀ ਵਿਚਾਰੇ ਵਿਚਾਰੇ ਸੌਂਦੇ।
ਉਹ ਢੱਕਣ ਰਹਿ ਗਿਆ।
ਕਿਹੜਾ ਢੱਕਣ ਆ? ਮੈਂ ਤਾਂ ਹੀ ਸੋਚਦੀ ਮੈਂ ਕਿ ਡੱਬੇ ਢੱਕਣੀ ਪਤਾ ਨਹੀਂ ਕਿੱਥੇ ਆ। ਆਜੋ, ਹੁਣ ਆਪਾਂ ਚੱਲੇ ਆ ਕੂੜਾ ਸੁੱਟਣ ਲਈ। ਬਸ ਇਸ ਤੋਂ ਬਾਅਦ ਘਰ ਜਾਵਾਂਗੇ, ਰੋਟੀ ਪਾਣੀ ਖਾਵਾਂਗੇ ਤੇ ਆਪਾਂ ਇੱਥੇ ਹੀ ਹੁਣ ਵਲੌਗ the and ਕਰ ਦਈਏ, ਹਨਾ?
ਹਾਂ।
ਤੇ ਆਪਾਂ ਹੁਣ ਇੱਥੇ ਤੁਹਾਨੂੰ ਵਲੌਗ the and ਕਰਨ ਲੱਗੇ ਆਂਗੇ ਤੇ ਤੁਸੀਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਜੇ ਵੀਡੀਓ ਵਧੀਆ ਲੱਗੀ।
ਹਾਂ। ਹਾਂ।
ਆ ਲਓ ਜੀ, ਇੱਥੇ ਸੜਤਾ ਕੂੜਾ।
ਤੇ ਬਸ ਹੁਣ ਆਪਾਂ ਤੇ ਹੁਣ ਰੋਟੀ ਕੀ ਖਾਣਾ?
ਦੇਖਦੇ ਆਂਗੇ ਅੱਜ ਤੁਸੀਂ। ਚਲੋ ਠੀਕ ਹੈ ਜੀ, ਹੁਣ ਆਪਾਂ ਚੱਲਦੇ ਆਂ ਘਰ ਤੇ ਘਰ ਜਾ ਕੇ ਮੈਂ ਚੌਲ ਬਣਾਉਂਗੀ ਬੜੀਆਂ ਪਾ ਕੇ, ਦੂਜੇ ਨਾਰਮਲ ਜਿਹੜੇ ਬਣਾਉਂਦੇ ਹੁੰਦੇ ਆ।
ਤੇ ਚਲੋ ਚੱਲਦੇ ਆ ਫਿਰ ਓਕੇ ਘਰੇ। ਹਾਂ।
ਤੇ ਹੁਣ ਆਪਾਂ ਬਸ ਘਰ ਜਾ ਕੇ ਹੁਣ ਸਮਾਨ ਚੱਕਦੇ ਆਂਗੇ, ਘਰ ਨੂੰ ਜਾਂਦੇ ਆਂਗੇ ਤੇ ਫਿਰ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ ਮਿਲਦੇ ਆਂਗੇ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਜੇ ਕਿਊ ਐਨ ਏ ਵਲੌਗ ਅਸੀਂ ਬਣਾਇਆ, ਤੁਹਾਡੇ ਸਾਰੇ ਸਵਾਲਾਂ ਦੇ ਦੇਵਾਂਗੇ ਜਵਾਬ। ਚਲੋ ਠੀਕ ਹੈ ਗਾਇਸ, ਬਾਏ ਬਾਏ ਕਰ ਦਿਓ।
ਬਾਏ।